ਅੱਜ ਤਾਂ ਵਾਕਿਆ ਅਰਜਨ ਹੀ ਲੱਗਦਾ ਪਿਆ ਜੀ।
ਘਰੇ ਵੜ ਗਈ ਮੈਂ ਚੰਗੀ ਡਾਹੀ।
51,000, 51,000, 51,000।
ਮੁਬਾਰਕਾਂ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਬਹੁਤ ਬਹੁਤ।
ਤੇ ਸਾਨ ਭਰਾ ਕਹਿੰਦੇ ਮੇਰੇ ਵੀਰ, ਇਹ ਵੀਰਾ ਉਹ ਵੀਰ ਆ ਜਿਹਦੇ ਵਾਸਤੇ ਜੱਗ ਵੀ ਗਲਾਸੀ ਲੱਗਦੀ ਆ। ਹੈ ਆ ਕਹਿੰਦੇ ਆਪਣੇ ਮੋਹਾਲੀ ਦੀ ਸ਼ਾਨ ਬੈਠੇ ਜੇ ਕਹਿੰਦੇ ਮੇਰੇ ਵੀਰੇ।
ਕੱਢ ਕੇ ਪਾ।
ਓਵਰ ਮੈਂ ਨੇ ਪੂਰੀ ਗੱਲਬਾਤ ਦੱਸਣਾ ਵਰਦੀ।
ਸੇਮ ਜਸੜੀ ਲੱਗਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਅਰੇ ਬਾਤ ਜੀ ਬਣਾ ਬਾਈ ਮੜੀ ਜੀ। ਹਾਂ ਪੂਰੀ ਹੈ 100 ਤੇ ਆ, 100 ਤੇ ਆ। ਮੈਂ ਅੱਜ ਤਾਂ ਪਾਵਰ ਪੂਰਾ ਅਰਜਨ ਢਿੱਲੇ ਲੱਗਦਾ ਪਿਆ ਵਾ। ਵੇਖੀ ਕੱਲਾ ਕੱਲਾ ਵੇ ਇਹ ਖਾਈ ਮੜਾ ਜਾ। ਇੱਕ ਮਿੰਟ ਥੱਲੇ ਹੋ ਮੜਾ ਜਾ। ਹਾਂ ਠੀਕ ਆ। ਅੱਜ ਤਾਂ ਵਾਕਿਆ ਅਰਜਨ ਹੀ ਲੱਗਦਾ ਪਿਆ ਜੀ। ਸੂਟ ਬੂਟ ਟਾਈ ਠੀਕ ਹੈ। ਮੋਟੇ ਕੀ ਹੋਇਆ? ਕੀ ਹੋਇਆ ਹੈ?
ਕਰਕੇ ਆਇਆ ਮੈਂ
ਵਾਲ ਅੱਜ ਤੇਰੇ ਸਿਰ ਆਈ।
ਘਰੇ ਵੜ ਗਈ ਮੈਂ ਚੰਗੀ ਡਾਹੀ। ਫੇਰ ਉਹਨੇ ਗਿਆ ਮੈਂ।
51,000, 51,000, 51,000।
ਕੱਢ ਕਿਰਪਾਨ, ਕੱਢ ਕਿਰਪਾਨ।
ਤੂੰ ਕੋਟ ਚੇਂਜ ਕਰ ਆਇਆ ਇਹ ਤੂੰ ਨਿੱਕਾ ਨਹੀਂ ਹੈਗਾ ਇਹਦੇ।
ਐਨੂੰ ਕਰੀ, ਬੰਦਾ ਕੇ ਵੱਡਾ ਲੈਵੇ ਨਾ ਦੀਂਦੇ ਜੀਜਾ ਕਿੱਥੇ ਆ?
ਐਨੂੰ ਕਰੀ ਮਾੜਾ ਜਿਹਾ।
ਤਾਂ ਚੁੱਕ, ਤਾਂ ਚੁੱਕ।
ਚੱਲ ਚੱਲ, ਤੂੰ ਇਹਨੂੰ ਚੁੱਕ, ਤੂੰ ਇਹਨੂੰ ਚੁੱਕ ਲਾ। ਚੱਲ ਚੱਲ। ਇਹਨੂੰ ਦੰਦਲ ਪੈ ਗਈ ਆ।
ਓਏ ਨਾਕਾ ਸਾਲੀਆਂ ਦਾ ਨਹੀਂ, ਸਾਲਿਆਂ ਦਾ ਏ। ਆਪਾਂ ਸਾਲੋ ਆਪਾਂ ਹੀ ਖੜੇ ਹੋਏ ਸਾਰੇ। ਕਿਉਂ ਵੀਰੇ, ਨਾਕਾ ਸਾਲਿਆਂ ਦਾ ਏ।
ਇਹ ਸਾਲੇ
ਬਰੋਬਰ।
ਮੁਬਾਰਕਾਂ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਬਹੁਤ ਬਹੁਤ।
ਭੈਣ ਭਰਾ ਕਹਿੰਦੇ ਮੇਰੇ ਵੀਰ, ਇਹ ਵੀਰਾ ਉਹ ਵੀਰ ਆ ਜਿਹਦੇ ਵਾਸਤੇ ਜੱਗ ਵੀ ਗਲਾਸੀ ਲੱਗਦੀ ਆ। ਹੈਂ, ਗੱਲ ਸੱਚੀ ਕਿ ਨਹੀਂ ਮੁਲਕ ਵੀਰ? ਸਹੀ ਗੱਲ ਹੈ ਕਿ ਨਹੀਂ?
ਮੈਂ ਕਿਹਾ ਸਿਰਾ।
ਹਾਂ।
ਕੰਮ ਇੱਕੋ ਜਿਹਾ ਹੀ ਆ, ਸੁਰਮਾ ਤੂੰ ਵੀ ਕੱਢ ਕੇ ਪਾ।
ਆ ਕਹਿੰਦੇ ਆਪਣੇ ਮੋਹਾਲੀ ਦੀ ਸ਼ਾਨ ਬੈਠੇ ਜੇ ਕਹਿੰਦੇ ਮੇਰੇ ਵੀਰ। ਇੱਧਰ ਕਹਿੰਦੇ ਸਾਰੇ ਤਗੜੇ ਤਗੜੀਆਂ ਸ਼ਖਸੀਅਤਾਂ ਬੈਠੀਆਂ। ਇੱਧਰ ਕਹਿੰਦੇ ਵੀਜ਼ਾਂ ਦੇ ਕਿੰਗ ਵੀ ਬੈਠੇ। ਲੈ ਵੀ ਮੇਰੇ ਵੀਰ, ਸਾਡੇ ਧਰਮਕੋਟ ਦੇ ਮੁੰਡੇ। ਲਓ ਜੀ ਭਾਜੀ, ਕੀ ਹਾਲ ਚਾਲ ਹੈ?
ਸੇਮ ਜੱਸੜ ਹੀ ਲੱਗਦਾ।
ਮੈਂ ਨਾ ਪੂਰੀ ਗੱਲਬਾਤ ਸਨੋਵਰ ਦੀ। ਵੇਖ ਤੂੰ ਸਹੀ, ਸੋਹਣਾ ਲੱਗਦਾ ਵੇ ਸਰਦਾਰਾ ਤੇਰੀਆਂ ਮੁੱਛਾਂ ਦਾ, ਹੈਂ?
ਹਾਂ, ਸਹੀ ਗੱਲ।
ਗੱਲ ਸਹੀ ਕਿ ਨਹੀਂ ਭਾ?
ਤੂੰ ਵੀ ਅੱਜ ਕਾਇਮ ਆ। ਬਾਕੀ ਵਧਾਈਆਂ।
ਭਰਾਵਾਂ, ਮੇਰੀ ਗੱਲ ਸੁਣੋ, ਭਰਾਵਾਂ ਦੇ ਨਾਲ ਹੀ ਕਾਇਮ ਹੁੰਦਾ ਬੰਦਾ। ਇੱਕ ਮਿੰਟ, ਮੇਰੀ ਤਾਂ ਸਕਰੀਨ ਹੀ ਨੀ ਬਦਲਦੀ ਪਈ।
ਕੱਟ ਕੇ ਬਣਾ ਲਾ।
ਨਹੀਂ।
ਤੂੰ ਤਾਂ ਵੈਸੇ ਜਮਾਂ ਹੀ ਸ਼ਰਮ ਲਾ ਲਈ ਆਈ।
ਨਹੀਂ ਭਾਈ, ਸਾਡੇ ਵੱਲ ਕਿੱਧਰ ਕਰੀ ਜਾਂਦਾ?
ਓ ਵੈਰਾਈਟੀ ਠੂਠੀ ਮੂੰਹ ਨੇ ਵੇਖ ਤੂੰ ਪਲੇਟ ਭਰੀ ਕਿਵੇਂ। ਇੱਕ ਆਹ ਰੱਖ ਤੇ ਇੱਕ ਆਹ ਰੱਖ।
ਆ ਵੀ।
ਤੇ ਇੱਕ ਆਹ ਰੱਖ। ਇਹ ਤਿੰਨੇ ਪਹਿਲਾਂ ਤਾਂ ਚੀਰੇ ਵਾਲੇ ਰੱਖਣਾ ਤਿੰਨੇ, ਜਿਨ੍ਹਾਂ ਦੇ ਵਿੱਚ ਚੀਰਾ ਪਾਇਆ ਹੋਇਆ।
ਦੱਸੋ ਕਿਹੜਾ ਰੱਖਣਾ?
ਮੰਗੇ, ਵੈਸੇ ਤੇਰੀ ਨਾ ਸ਼ਰਮ ਲਾਹੀ ਵੀ ਆ ਵੀਰ। ਉਹ ਢਿੱਡ ਤਾਂ ਆਪਦਾ, ਉਹ ਢਿੱਡ ਤਾਂ ਆਪਦਾ ਹੀ ਆ। ਆ ਵੇਖ, ਆ ਵੇਖ, ਆ ਵੇਖੀਂ, ਆ ਵੇਖ, ਆ ਓਏ, ਓਏ, ਆ ਪੀਸ ਵਰਗਾ ਮੂੰਹ ਹੈ ਇਹਦਾ, ਵੇਖੀਂ। ਆ ਪੀਸ ਵਰਗਾ ਮੂੰਹ ਹੈ ਇਹਦਾ, ਵੇਖ ਤੂੰ। ਜਾ ਯਾਰ, ਜਾ ਤਕੋਨਿਆ ਜਿਹਾ। ਜਾ ਤੂੰ ਰਹਿਣਾ ਹੀ ਤਕੋਨਾ ਮੈਂ ਲਾਇਆ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।